ਅੱਜ ਇੱਕ ਆਪਾਂ ਮਿੰਨੀ ਜਿਹੇ ਵਲੌਗ 'ਚ ਲੱਖੇ ਮਾੜੀ ਵਾਲੇ ਦਾ ਯੂਰਪ ਦੀ ਧਰਤੀ ਤੋਂ ਪਹੁੰਚਣ ਤੇ ਸਵਾਗਤ ਕਰਨ ਪਹੁੰਚੇ ਪਿੰਡ ਦੇ ਨਗਰ ਸੀ, ਨਾਲ ਹੀ ਸੀਗਾ ਜੀਵਨ ਕੋਚ ਵੀ ਫਿਰ ਉੱਥੇ ਕਹਿੰਦੇ ਪਹੁੰਚਿਆ ਸੀਗਾ।
ਇਹ ਬੰਦੇ ਨੇ ਸਾਨੂੰ ਲਕੋਲਿਆ ਜੀ।
ਜੀਵਨ ਕੋਚ ਦਾ ਵੀ ਆਪਾਂ ਨਾਲ ਦੀ ਨਾਲ ਹਾਰ ਪਾ ਕੇ ਕਰਤਾ ਸਵਾਗਤ।
ਬਸ ਇੰਨੀ ਇੱਜ਼ਤ ਬਹੁਤ ਆ।
ਉਸ ਤੋਂ ਬਾਅਦ ਪਿੰਡ ਦੇ ਜਿਹੜੇ ਹੋਰ ਪਤਵੰਤੇ ਸੱਜਣ ਸੀਗੇ, ਉਹ ਵੀ ਨਾਲ ਪਹੁੰਚੇ ਸੀਗੇ। ਪਿੰਡ ਦੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਇਹਦੇ ਵਿੱਚ। ਕਾਫਲੇ ਦੇ ਵਿੱਚ ਕਾਫਲੇ ਦੇ ਵਿੱਚ ਪਹੁੰਚੇ ਲੱਖੇ ਮਾੜੀ ਵਾਲੇ ਦਾ ਯੂਰਪ ਦੀ ਧਰਤੀ ਤੋਂ ਵਾਪਸ ਪਰਤਣ ਤੇ ਬਹੁਤ ਹੀ ਵਧੀਆ ਹੁੰਗਾਰਾ। ਪਿੰਡ ਦੀ ਸਰਪੰਚ ਵੀ ਨਾਲ ਮੌਜੂਦ ਸੀਗਾ, ਕਿਉਂਕਿ ਇੱਦਾਂ ਜਿਹੜੇ ਪਲੇਅਰ ਦੇ ਲਈ ਇੱਕ ਬਹੁਤ ਵੱਡੀ ਮੋਟੀਵੇਸ਼ਨ ਹੁੰਦੀ ਹੈ। ਪਲੇਅਰ ਦਾ ਜਿਹੜਾ ਹੌਸਲਾ ਉਹ ਬਹੁਤ ਸਿਖਰਾਂ 'ਤੇ ਚਲਾ ਜਾਂਦਾ, ਕਿਉਂਕਿ ਇੱਦਾਂ ਪਿੰਡ ਦੇ ਲੋਕਾਂ ਨੇ ਵੱਧ ਚੜ੍ਹ ਕੇ ਜਿਹੜਾ ਲੱਖੇ ਮਾੜੀ ਦਾ ਉਹ ਕਹਿੰਦੇ ਪਿੰਡ ਪਹੁੰਚਣ 'ਤੇ ਬਹੁਤ ਵੱਡਾ ਸਵਾਗਤ ਕੀਤਾ ਪੂਰੇ ਇਕੱਠ ਦੇ ਨਾਲ ਜਿਹੜੇ ਨੌਜਵਾਨਾਂ ਨੇ, ਅਤੇ ਹਾਰ ਪਾ ਕੇ ਉਹਦਾ ਕਹਿੰਦੇ ਕੈਂਚੀਆਂ ਤੋਂ ਪਿੰਡ ਤੋਂ ਤਿੰਨ ਚਾਰ ਕਿਲੋਮੀਟਰ ਵੱਟ ਦੀ ਦੂਰੀ 'ਤੇ ਜਿਹੜਾ ਪਿੰਡ ਪਰਤਣ 'ਤੇ ਉਹਦਾ ਸਵਾਗਤ ਕੀਤਾ। ਉੱਥੋਂ ਫਿਰ ਆਪਾਂ ਹੀ ਫਿਰ ਕਹਿੰਦੇ ਫਰੰਟ ਕੈਮਰੇ ਦੇ ਨਾਲ ਜਿਹੜੀ।
ਮੈਨੂੰ ਮੇਰੇ ਪਿੰਡ ਤੇ ਵੀ ਬਹੁਤ ਮਾਣ ਆ।
ਤਾਂ ਕੀ ਕਹੋਗੇ?
ਬਈ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇਸ ਕਵਰੇਜ ਕਰਨ ਆਏ। ਇਹ ਮੁੰਡਾ ਸਾਡਾ ਲੱਖਾ ਇੱਕ ਕਬੱਡੀ ਖਿਡਾਰੀ ਤੇ ਬਹੁਤ ਵਧੀਆ ਮੁੰਡਾ, ਬਹੁਤ ਮਿਹਨਤ ਕੀਤੀ ਆ। ਪਿੰਡ ਵੀ ਬਹੁਤ ਮਿਹਨਤ ਕਰਦਾ ਸੀ ਮੁੰਡਾ ਪੂਰਾ। ਜਿਵੇਂ ਬਾਈ ਪਹਿਲਾਂ ਸਾਡੇ ਦੋ ਪਲੇਅਰ ਹੋਏ ਆ ਸਟਾਰ, ਸਿਕੰਦਰ ਬਹੁਤ ਤਗੜਾ ਖੇਡਿਆ, ਗੁਰਜੀਤ ਬਹੁਤ ਤਗੜਾ ਖੇਡਿਆ, ਉਵੇਂ ਹੁਣ ਫਿਰ ਵੀ ਸਾਨੂੰ ਮਾਣ ਆ ਆਪਦੇ ਪਿੰਡ ਤੇ ਤੇ ਆਪਦੇ ਪਲੇਅਰ ਤੇ ਵੀ ਬਹੁਤ ਤਰੱਕੀ ਕਰਕੇ, ਜਿਵੇਂ ਇਹਨੇ ਯੂਰਪ ਦੇ ਵਿੱਚ ਖੇਡ ਕੇ ਆਇਆ, ਬਹੁਤ ਕਿੰਨੇ ਟਾਈਮ ਤੋਂ ਖੇਡਣ ਗਿਆ ਵਾ ਸੀਗਾ। ਵੀ ਇੱਥੇ ਵੀ ਜੇ ਇਹਨੇ ਪੂਰੀ ਮਿਹਨਤ ਕੀਤੀ ਆ ਪੂਰਾ, ਵੀ ਆਪਾਂ ਨੂੰ ਵੀ ਪਤਾ ਵੀ ਇਹ ਜਿਹੜੀ ਬਾਹਰ ਖੇਡਣ ਜਾਂਦੇ ਆ, ਜਿਹੜੀ ਆਪਣੇ ਪੰਜਾਬ ਦੀ ਕਰੀਮ ਹੁੰਦੀ ਆ, ਉਹ ਬਾਹਰ ਖੇਡਣ ਜਾਂਦੀ ਆ। ਵੀ ਮੁੰਡੇ ਨੇ ਬਹੁਤ ਮਿਹਨਤ ਕਰੀ ਆ ਤੇ ਅਸੀਂ ਚਾਹੁੰਦੇ ਸਾਡੇ ਪਿੰਡ ਦਾ ਤੇ ਆਪਦੇ ਮਾਂ ਪਿਓ ਦਾ ਇਹ ਤੋਂ ਵੱਧ ਚੜ੍ਹ ਕੇ ਹੋਰ ਨਾਂ ਰੋਸ਼ਨ ਕਰੇ।
ਸਰਪੰਚ ਸਾਹਿਬ, ਤੁਸੀਂ ਪਹਿਲਾਂ ਵੀ ਇਹਨਾਂ ਨੂੰ ਖੇਡਦੇ ਦੇਖਿਆ ਹੋਣਾ ਪੰਜਾਬ ਦੇ ਵਿੱਚ ਜਾਂ ਪਿੰਡ ਦੇ ਵਿੱਚ ਹੀ ਖੇਡਦੇ ਦੇਖਿਆ, ਉਦੋਂ ਇਹਨਾਂ ਦੀ ਗੇਮ ਕਿਹੋ ਜਿਹੀ ਸੀ?
ਨਹੀਂ, ਬਹੁਤ ਵਧੀਆ ਗੇਮ ਆ ਬਾਈ। ਇਹ ਵਜਨੀ ਪਲੇਅਰ ਆ, ਕਿਉਂਕਿ ਨਿੱਕਾ ਹੁੰਦਾ ਵੀ ਤੀਹ ਬੱਤੀ ਕਿਲੋ ਤੋਂ ਸਟਾਰਟ ਕਰੀ ਆ ਇਹਨੇ ਖੇਡਣੀ, ਵੀ ਉੱਪਰ ਉਵੇਂ ਉਵੇਂ ਵੱਧਦਾ ਵੱਧਦਾ ਵੀ ਅੱਜ ਆਪਾਂ ਨੂੰ ਵੀ ਪਤਾ ਵੀ ਜਿਹਨੇ ਆਪਦੀ ਮਿਹਨਤ ਨਹੀਂ ਛੱਡੀ ਬੰਦੇ ਨੇ, ਵੀ ਪ੍ਰਮਾਤਮਾ ਉਹਨੂੰ ਸਾਥ ਦਿੰਦਾ ਜਿਹੜਾ ਮਿਹਨਤ ਕਰਦਾ ਹੈ। ਤੇ ਪਿੰਡ ਆ ਇੱਥੇ ਆਪਣੇ ਏਰੀਏ ਦੇ ਵਿੱਚ ਵੀ ਤੇ ਆਪਣੇ ਏਰੀਏ ਤੋਂ ਬਾਹਰ ਵੀ ਬਹੁਤ ਪਹਿਲਾਂ ਵੀ ਬਹੁਤ ਨਾਮ ਜਿੱਤ ਕੇ ਲਿਆਏ, ਜਿਵੇਂ ਮੋਟਰਸਾਈਕਲ ਹੋ ਗਿਆ, ਹੋਰ ਵਾਸ਼ਿੰਗ ਮਸ਼ੀਨਾਂ, ਕੂਲਰ, ਆਪਾਂ ਨੂੰ ਪਤਾ ਜੋ ਜੋ ਨਾਮ ਰੱਖੇ ਜਾਂਦੇ ਆ। ਤੇ ਪਿੰਡ ਵੀ ਬਹੁਤ ਸੋਹਣਾ ਖੇਡਦਾ।
ਬਿਲਕੁਲ ਜੀ, ਮੁੰਡੇ ਨੇ ਮਿਹਨਤ ਬਹੁਤ ਕੀਤੀ ਹੈ, ਤਾਂ ਹੀ ਅੱਜ ਜਿਹੜਾ ਯੂਰਪ ਦੇ ਵਿੱਚੋਂ ਖੇਡ ਕੇ ਆਇਆ। ਲੱਖੇ ਭਾਈ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ। ਤੇ ਬਈ ਜਿਹੜਾ ਤੁਸੀਂ ਖੇਡ ਕੇ ਆਏ ਯੂਰਪ ਦੇ ਵਿੱਚ, ਉੱਥੇ ਕਿਹੜੇ ਕਿਹੜੇ ਇਨਾਮ ਜਿੱਤੇ ਤੇ ਅ, ਕਿੰਨੇ ਕੁ ਉੱਥੇ ਜਿਹੜੇ ਮੈਚ ਹੋਏ ਤੁਹਾਡੇ? ਮੈਚ ਸਾਡੇ ਸੱਤ ਹੋਏ ਆ, ਮੈਚ ਜਿੱਤ ਗਏ ਜੀ। ਤੇ ਉਹਨਾਂ ਦੇ ਵਿੱਚੋਂ ਕੋਈ ਤੁਸੀਂ ਜਿਹੜਾ ਇਨਾਮ ਜਿੱਤਿਆ ਕੋਈ? ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਕਬੱਡੀ ਦੇ ਵਿੱਚ ਰੇਡਰ ਹੋ ਜਾਂ ਜਾਫੀ ਹੋ? ਜਾਫੀ। ਜਾਫੀ ਹੋ। ਜਾਫੀ ਦੇ ਵਿੱਚ ਤੋਂ ਤੁਸੀਂ ਕੋਈ ਇਨਾਮ ਜਿੱਤੇ ਨੇ? ਜਾਫੀ ਦੇ ਨਾਮ ਕੱਪ ਜਿੱਤਾ।
ਅੱਛਾ, ਮੈਨੂੰ ਪਤਾ ਲੱਗਿਆ ਕਿਤੇ ਰੇਡ ਤੇ ਕੋਈ ਲੱਗੇ ਸੀ ਪੈਸੇ, ਉਹ
ਹਾਂਜੀ, ਪੈਸੇ ਨਾਲ ਲੱਗੇ ਜੀ ਬਈ।
ਅੱਛਾ,
ਪੈਸੇ ਨਾਲ ਲੱਗੇ ਜੀ।
ਯੂਰਪ ਜਾਣ ਤੋਂ ਪਹਿਲਾਂ ਤੁਸੀਂ ਇੱਥੇ ਵੀ ਖੇਡੇ ਹੋ, ਇੱਥੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਟੂਰਨਾਮੈਂਟ ਤੁਸੀਂ ਅਟੈਂਡ ਕੀਤੇ?
ਬਹੁਤ ਜਿੱਤ ਗਏ ਹਾਂ, ਰਾਜ ਤੋਂ ਬਹੁਤ ਜਿੱਤ ਗਏ, ਬਹੁਤ ਮੇਲੇ ਜਿੱਤੇ ਜੀ।
ਉੱਥੇ ਪਿੰਡ ਵੱਲੋਂ ਅੱਜ ਜਿਹੜਾ ਤੁਹਾਡਾ ਜ਼ੋਰਦਾਰ ਸਵਾਗਤ ਕੀਤਾ ਗਿਆ, ਪੂਰੇ ਜਿਹੜੇ ਨੌਜਵਾਨ ਇੱਥੇ ਪਹੁੰਚੇ ਨੇ ਪਿੰਡ ਦੇ ਵਿੱਚ,
ਬਹੁਤ ਖੁਸ਼ ਹਾਂ ਪਿੰਡ।
ਕਿੰਨੀ ਉਮਰ ਤੋਂ ਤੁਸੀਂ ਆਪਣੀ ਜਿਹੜੀ ਗੇਮ ਸਟਾਰਟ ਕਰ
ਮੈਂ ਵੀ ਹੈਗਾ ਜੀ ਤੇਰਾਂ ਚੌਦਾਂ ਸਾਲਾਂ ਦਾ।
ਜਿਹੜੇ ਅਹ, ਨੌਜਵਾਨਾਂ ਨੂੰ ਸੱਦਾ ਕੀਤਾ ਗਿਆ, ਉਹਨਾਂ ਨੂੰ ਕੀ ਸੁਨੇਹਾ ਦੇਵੋਗੇ?
ਨਸ਼ਾ ਪੱਤਾ ਵੀ ਨਾ ਕਰੇ ਤੇ ਇੱਧਰ ਮਿਹਨਤ ਕਰੋ।
ਬਿਲਕੁਲ ਜੀ, ਇਸ ਮੁੰਡੇ ਨੇ ਜਿਹੜਾ ਪਿੰਡ ਦਾ ਨਾਂ ਰੋਸ਼ਨ ਕੀਤਾ, ਮਾੜੀ ਪਿੰਡ ਦਾ ਨਾਂ ਰੋਸ਼ਨ ਕੀਤਾ, ਹਲਕੇ ਬਾਘੇ ਪੁਰਾਣੇ, ਜ਼ਿਲ੍ਹੇ ਮੋਗੇ ਦੇ, ਪੂਰੇ ਪੰਜਾਬ ਦਾ ਨਾਂ ਜਿਹੜਾ ਰੋਸ਼ਨ ਕੀਤਾ, ਯੂਰਪ ਦੇ ਵਿੱਚ ਮੁੰਡਾ ਖੇਡ ਕੇ ਆਇਆ ਵਾ। ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਨੌਜਵਾਨਾਂ ਨੂੰ ਜਿਹੜੀ ਸੇਧ ਮਿਲ ਸਕੇ। ਉਮੀਦ ਕਰਦੇ ਸਾਡੀ ਗੱਲਬਾਤ ਸ਼ੇਅਰ ਤੁਹਾਡਾ।
ਪਿੰਡ ਦੇ ਨੌਜਵਾਨ ਤੇ ਜਿਹੜੇ ਹੋਰ ਵੀ ਲੋਕ ਸੀਗੇ, ਉਹ ਨਾਲ ਨਾਲ ਚੱਲ ਪਏ। ਚੱਲਣ ਤੋਂ ਬਾਅਦ ਕਹਿੰਦੇ ਭਰਵਾਂ ਹੁੰਗਾਰੇ ਦੇ ਨਾਲ ਲੱਖਾ, ਵੱਖ-ਵੱਖ ਐਂਗਲਾਂ ਤੋਂ ਫਿਰ ਅਸੀਂ ਉਹਦੀ ਵੀਡੀਓ ਸ਼ੂਟ ਕੀਤੀ। ਵੀਡੀਓ ਸ਼ੂਟ ਕਰਨ ਤੋਂ ਬਾਅਦ ਵੱਖ-ਵੱਖ ਐਂਗਲਾਂ ਤੋਂ ਵੀਡੀਓ ਸ਼ੂਟ ਕੀਤੀ। ਸ਼ੂਟ ਕਰਨ ਤੋਂ ਬਾਅਦ ਵੀ ਅਸੀਂ ਪਿੰਡ ਵਾਲੇ ਰਸਤੇ 'ਤੇ ਜਾਂਦੇ ਜਾਂਦੇ ਅਸੀਂ
ਹੌਲੀ ਚੱਲ, ਹੌਲੀ ਚੱਲ, ਠੀਕ ਹੈ। ਕਢਾਈ ਰੱਖ, ਕਢਾਈ ਰੱਖ।
ਮੇਨ ਬੰਦਾ
ਕੋਚ ਸਾਹਿਬ, ਤੁਹਾਡਾ ਚੇਲਾ ਖੇਡਿਆ ਆ ਬਾਹਰ?
ਆਪ ਮਾਨ ਸਨਮਾਨ ਦੀ ਗੱਡੀ ਮਿਲੀ ਆਪਣੇ ਸਰਪੰਚ ਸਾਹਿਬ ਵੱਲੋਂ।
ਚਲੋ ਬਹੁਤ ਵਧੀਆ, ਵਧਾਈਆਂ ਤੈਨੂੰ ਕੋਚ ਸਾਹਿਬ। ਤਿਆਰ ਕਰ ਫਿਰ।
ਚਾਹੀਦੀ ਮੈਨੂੰ ਦੱਸ ਦਿਓ, ਲੈ ਜਾ ਕਰੋ।
ਬਸ ਠੀਕ ਹੈ।
ਤੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਦਰਸ਼ਨ ਕਰਨ ਤੋਂ ਬਾਅਦ ਲੱਖੇ ਮਾੜੀ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅੰਦਰ ਮੱਥਾ ਟੇਕਿਆ ਤੇ ਬਾਬਾ ਤੇਗ ਲੈ ਕੇ ਤੇ ਵਾਪਸ ਪਰਤਿਆ ਲੱਖਾ ਮਾੜੀ।
ਕਰ ਤੁਹਾਡਾ ਚੇਲਾ ਜਿਹੜਾ ਬਾਹਰ ਖੇਡ ਕੇ ਆਇਆ।
ਬਹੁਤ ਵਧੀਆ ਬਾਈ, ਅਗਲੀ ਵਾਰ ਨੂੰ ਕੈਨੇਡਾ ਭੇਜਾਂਗੇ।
ਠੀਕ ਹੈ।
ਤੋਂ ਬਾਅਦ ਲੱਖੇ ਮਾੜੀ ਦੇ ਪਿੰਡ ਦੇ ਵਿੱਚ ਜਗ੍ਹਾ ਬਣੀ ਹੋਈ ਹੈ ਸੰਤ ਬਾਬੇ ਰੋਡੂ ਦੀ। ਉਹਨਾਂ ਨੇ ਵੀ ਫਿਰ ਕਹਿੰਦੇ ਲੱਖੇ ਮਾੜੀ ਦਾ ਬਹੁਤ ਵੱਡਾ ਜਿਹੜਾ ਪਾ ਕੇ ਜਿਹੜਾ ਉਹ ਸਵਾਗਤ ਕੀਤਾ ਗਿਆ। ਉਹਦੇ ਨਾਲ ਨਾਲ ਭਿੰਦੇ ਨੇ ਵੀਡੀਓ ਵੀ ਸ਼ੂਟ ਕੀਤੀ। ਵੀਡੀਓ ਸ਼ੂਟ ਕਰਨ ਦੇ ਨਾਲ ਨਾਲ ਮੈਂ ਜਿਹੜੇ ਬਜ਼ੁਰਗ ਹੁੰਦੇ ਆ ਇੱਥੇ, ਬੜੇ ਉਤਸ਼ਾਹ ਦੇ ਨਾਲ ਉਹਨਾਂ ਨੇ ਬੜੇ ਹੌਸਲੇ ਦੇ ਨਾਲ ਨੌਜਵਾਨ ਨੂੰ ਹਾਰ ਪਾ ਕੇ ਉਹਦਾ ਸਵਾਗਤ ਕੀਤਾ ਅਤੇ ਜਿਹੜੀ ਵਧੀਆ ਵੀਡੀਓ ਨਾਲ ਨਾਲ ਸ਼ੂਟ ਕੀਤੀ। ਤੁਹਾਨੂੰ ਇਹ ਕਿੱਦਾਂ ਲੱਗਿਆ ਜਿਹੜਾ ਆਪਣੇ ਪਿੰਡ ਦੇ ਬਜ਼ੁਰਗਾਂ ਨੇ ਵੀ ਬਈ ਇੱਦਾਂ ਪਲੇਅਰ ਦਾ ਇੱਕ ਪਿੰਡ ਦੇ ਪਹੁੰਚਣ 'ਤੇ? ਜ਼ਰੂਰ ਕਮੈਂਟ ਬਾਕਸ 'ਚ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਉਂਕਿ ਜਿਹੜੇ ਪਿੰਡ ਦਾ ਸਹਿਯੋਗ ਹੁੰਦਾ ਉਹ ਇੱਕ ਪਲੇਅਰ ਨੂੰ ਜ਼ੀਰੋ ਲੈਵਲ 'ਤੇ ਵੱਡੇ ਲੈਵਲ 'ਤੇ ਵੀ ਲੈ ਜਾਂਦਾ ਗਾ, ਕਿਉਂਕਿ ਪਲੇਅਰ ਨੂੰ ਇੱਦਾਂ ਦੇ ਹੌਸਲੇ ਦੀ ਲੋੜ ਹੁੰਦੀ ਹੈ। ਖੇਡਣਾ ਤਾਂ ਪਲੇਅਰ ਨੇ ਆਪਦੇ ਜਨੂੰਨ ਦੇ ਨਾਲ ਹੀ ਹੁੰਦਾ, ਪਰ ਜਿਹੜਾ ਪਿੰਡ ਨਾਲ ਖੜ੍ਹਾ ਹੁੰਦਾ ਨਾ, ਉਹ ਪਲੇਅਰ ਨੂੰ ਬਹੁਤ ਵੱਡੇ ਕਾਫਲਾ ਬਣ ਕੇ ਬਹੁਤ ਦੂਰ ਤੱਕ ਲੈ ਜਾਂਦਾ। ਉਸ ਤੋਂ ਬਾਅਦ ਲੱਖਾ ਮਾੜੀ ਪੁੱਜਿਆ ਆਪਣੇ ਬਾਬਾ ਸਿੱਧ ਲਛਮਣ ਦੀ ਸਥਾਨ 'ਤੇ, ਜਿੱਥੇ ਮੇਲਾ ਲੱਗਦਾ। ਉੱਥੇ ਵੀ ਕਹਿੰਦੇ ਜਿਹੜੇ ਪਿੰਡ ਦੇ ਬਜ਼ੁਰਗਾਂ ਵੱਲੋਂ, ਜਿਹੜੇ ਉੱਥੇ ਬਜ਼ੁਰਗ ਬੈਠਦੇ ਆ, ਉਹਨਾਂ ਵੱਲੋਂ ਭਰਵੇਂ ਹੁੰਗਾਰੇ ਦੇ ਨਾਲ ਲੱਖੇ ਮਾੜੀ ਦਾ ਸਵਾਗਤ ਕੀਤਾ ਗਿਆ। ਲੱਖੇ ਮਾੜੀ ਦਾ ਸਵਾਗਤ ਕਰਨ ਤੋਂ ਬਾਅਦ ਜਿਹੜਾ ਬਜ਼ੁਰਗਾਂ ਵੱਲੋਂ ਹਾਰ ਵਗੈਰਾ ਪਾ ਕੇ ਲੱਖੇ ਮਾੜੀ ਨੂੰ ਉੱਥੇ ਵੀ ਬਹੁਤ ਵਧੀਆ ਸਨਮਾਨ ਕੀਤਾ। ਢੋਲ ਵਾਲੇ ਬਾਈ ਨੇ ਢੋਲ ਵਾਲੇ ਟਕੇ 'ਤੇ ਫਿਰ ਟਕਾ ਲਾ ਕੇ ਪੂਰੀ ਸਿਰਾ ਕਰਾ ਤਾ ਉੱਥੇ ਬਾਈ ਨੇ।
ਉਸ ਤੋਂ ਬਾਅਦ ਫਿਰ ਲੱਖੇ ਮਾੜੀ ਨੇ ਜਾ ਕੇ ਇੱਥੋਂ ਗਰਾਊਂਡ ਦੇ ਵਿੱਚ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ। ਉੱਥੇ ਜਾ ਕੇ ਨਮਸਕਾਰ ਕੀਤੀ ਤੇ ਉੱਥੇ ਜਿਹੜੇ ਬੱਚੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਲਾ ਰਹੇ ਸੀ ਤੇ ਉਹ ਲੱਖੇ ਮਾੜੀ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਤੇ ਪਿਆਰ ਦੇ ਨਾਲ ਲੱਖਾ ਮਾੜੀ ਉਹਨਾਂ ਨੂੰ ਮਿਲਿਆ। ਇਸ ਤੋਂ ਬਾਅਦ ਮਿਲਣ ਤੋਂ ਬਾਅਦ ਜਿਹੜਾ ਲੱਖਾ ਮਾੜੀ ਉਹ ਪੁੱਜਿਆ ਆਪਣੇ ਘਰ ਦੇ ਵੱਲ ਨੂੰ ਵਧਿਆ ਤੇ ਘਰੇ ਜਾ ਕੇ ਮਾਤਾ ਨੇ ਤੇਲ ਚੋਇਆ। ਤੇਲ ਚੋਣ ਤੋਂ ਬਾਅਦ ਲੱਖੇ ਮਾੜੀ ਨੂੰ ਬਹੁਤ ਮਾਤਾ ਬਹੁਤ ਖੁਸ਼ ਹੋਈ ਤੇ ਸਾਰਾ ਪਰਿਵਾਰ ਬਹੁਤ ਖੁਸ਼ ਸੀਗਾ। ਇੱਥੇ ਜਿਹੜਾ ਅੱਜ ਦਾ ਵਲੌਗ ਹੈ ਆਪਣਾ ਖਤਮ ਹੁੰਦਾ ਹੈ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਦਾਂ ਦੀਆਂ ਵੀਡੀਓ ਜਿਹੜੀਆਂ ਆਪਾਂ ਤੁਹਾਡੇ ਤੱਕ ਲੈ ਕੇ ਆਉਣੇ। ਧੰਨਵਾਦ ਤੁਹਾਡਾ, thank you.